ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਆਸਾ ਮਹੱਲਾ ਪਹਿਲਾ। ਪੀਵਕੜੈ ਧਨ ਖਰੀ ਇਆਣੀ। ਇਹ ਪੀਵਕੜੈ ਇੱਥੇ ਵਿਸਰਾਮ ਲਾ ਦੇਣਾ। ਪੀਵਕੜੈ ਨਹੀਂ ਬੋਲਣਾ, ਪੀਵਕ ਬੋਲ ਕੇ ੜੈ ਨਾਲ ਉਚਾਰਨ ਕਰਨਾ ਹੈ। ਪਾਠ ਇਕੱਠਾ ਹੀ ਹੈ। ਪੀਵਕੜੈ ਧਨ ਖਰੀ ਇਆਣੀ। ਤਿਸ ਸਹਿ ਕੀ ਮੈਂ ਸਾਰ ਨਾ ਜਾਣੀ। ਸਹੁ ਮੇਰਾ ਏਕ ਦੂਜਾ ਨਹੀਂ ਕੋਈ। ਨਦਰ ਕਰੇ ਮੇਲਾਵਾ ਹੋਈ। ਰਹਾਉ। ਸਾਹੁਰੜੈ ਧਨ ਸਾਚ ਪਛਾਣਿਆ, ਸਹਿਜ ਸੁਭਾਇ ਆਪਣਾ ਪਿਰ ਜਾਣਿਆ। ਗੁਰ ਪ੍ਰਸਾਦੀ ਐਸੀ ਮਤ ਆਵੈ, ਤਾਂ ਕਾਮਣ ਕੰਤੈ ਮਨ ਭਾਵੈ। ਕਹਿਤ ਨਾਨਕ ਭੈ ਭਾਵ ਕਾ ਕਰੇ ਸੀਗਾਰ। ਇਹ ਵਿਸਰਾਮ, ਕਹਿਤ ਨਾਨਕ ਇੱਥੇ ਵਿਸਰਾਮ ਹੈ। ਭੈ ਭਾਵ ਕਾ ਕਰੇ ਸੀਗਾਰ। ਸਾਧ ਹੀ ਸੀਜੈ ਰਵੈ ਪਾਤਾਰ।
ਆਸਾ ਮਹੱਲਾ ਪਹਿਲਾ। ਨਾ ਕਿਸ ਕਾ ਪੂਤ ਨਾ ਕਿਸ ਕੀ ਮਾਈ।
ਕਿਸ ਕਸ ਕੇ ਨਹੀਂ ਬੋਲਣਾ, ਇਹ ਪੋਲਾ ਹੀ ਬੋਲਣਾ।
ਕਿਸ
ਨਾ ਕੇਸ ਕਾ ਪੂਤ ਨਾ ਕੇਸ ਕੀ ਮਾਈ।
ਝੂਠੈ ਮੋਹ ਭਰਮ ਭੁਲਾਈ। ਮੇਰੇ ਸਾਹਿਬ ਹਉ ਕੀਤਾ ਤੇਰਾ, ਜਾਂ ਤੂੰ ਦੇਹ ਜਪੀ ਨਾਉ ਤੇਰਾ। ਰਹਾਉ। ਬਹੁਤੇ ਔਗਣ ਕੂਕੈ ਕੋਈ, ਜਾ ਤਿਸ ਭਾਵੈ ਬਖਸ਼ੇ ਸੋਈ। ਗੁਰ ਪ੍ਰਸਾਦੀ ਦੁਰਮਤ ਖੋਈ, ਜਹ ਦੇਖਾ ਤਹ ਏਕੋ ਸੋਈ। ਕਹਿਤ ਨਾਨਕ ਐਸੀ ਮਤ ਆਵੈ।
ਹਾਂਜੀ, ਆਵੈ ਪਾਠ ਹੀ ਹੈ, ਮੇਰੇ ਪਾਵੈ ਛਪਿਆ ਹੋਇਆ ਸੀ। ਕਹਿਤ ਨਾਨਕ ਐਸੀ ਮਤ ਆਵੈ।
ਤਾਂ ਕੋ ਸੱਚੇ ਸੱਚ ਸਮਾਵੈ।
ਤਾਂ ਕੋ, ਇਹ ਯਮਕ ਲਾ ਕੇ ਬੋਲਣਾ, ਤਾਂ ਕੋ ਸੱਚੇ ਸੱਚ ਸਮਾਵੈ।
ਆਸਾ ਮਹੱਲਾ ਪਹਿਲਾ। ਦੁਪਦੇ ਤਿਤ ਸਰਵਰੜੈ ਭਈ ਲੈ ਨਿਵਾਸਾ।
ਹਾਂ, ਤੇਤ ਸਰਵਰੜੈ ਭਈ ਲੈ ਨਿਵਾਸਾ।
ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਾਗ ਨਹੀਂ ਚਾਲੈ।
ਵੱਖਰਾ ਪਾਠ ਕਰਨਾ ਹੈ, ਪੰਕਜ ਮੋਹ ਪਾਗ ਨਹੀਂ ਚਾਲੈ।
ਹਮ ਦੇਖਾ ਤਹ ਡੂਬੀ ਅਲੇ, ਮਨ ਏਕ ਨ ਚੇਤਸ ਮੂੜ ਮਨਾ। ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸਰਣਾ।
ਹਾਂਜੀ,
ਜਿਨ
ਤੇਨ ਤੇ ਜੇਨ ਹਲੰਤਾਂ ਨਾਲ ਹੀ ਉਚਾਰਨ ਕਰਨਾ।
ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵੀਸਰਿਆ।
ਜੇਨ ਤੂੰ ਨਾਹੀ ਵੀਸਰਿਆ। ਆਸਾ ਮਹੱਲਾ ਪਹਿਲਾ। ਛੇ ਘਰ ਛੇ ਗੁਰ ਛੇ ਉਪਦੇਸ, ਗੁਰ ਗੁਰ ਏਕੋ ਵੇਸ ਅਨੇਕ। ਜੈ ਘਰ ਕਰਤੇ ਕੀਰਤ ਹੋਏ। ਧਿਆਨ ਨਾਲ ਉਚਾਰਨ ਕਰਨਾ, ਜੈ ਘਰ ਹੀ ਕਹਿਣਾ, ਬਾਬਾ ਜੈ ਘਰ ਨਹੀਂ ਕਹਿ ਦੇਣਾ। ਜੈ ਘਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਹੇ। ਸੋਹਿਲਾ ਸਾਹਿਬ ਚ ਤੋਏ ਹੈ, ਇੱਥੇ ਤੋਹੇ ਹਾਹੇ ਦੇ ਨਾਲ ਹੈ, ਧਿਆਨ ਨਾਲ ਉਚਾਰਨ ਕਰਨਾ। ਰਹਾਉ। ਵਿਸਵੇ ਚਸਿਆ ਘੜੀਆ ਪਹਿਰਾ, ਥਿੱਤੀ ਵਾਰੀ ਮਾਹ ਭਇਆ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਘਰ ਤੀਜਾ ਮਹੱਲਾ ਪਹਿਲਾ। ਲੱਖ ਲਸ਼ਕਰ ਲੱਖ ਵਾਜੇ ਨੇਜੇ।
ਕਸ ਕੇ ਬੋਲਣਾ ਲੱਖ, ਜੇ ਲੱਖ ਕਹਿ ਦਿੱਤਾ ਉਹਦਾ ਅਰਥ ਜਾਣਨਾ, ਇਹ ਗਿਣਤੀ ਦਾ 1 ਲੱਖ। ਲੱਖ ਲਸ਼ਕਰ ਲੱਖ ਵਾਜੇ ਨੇਜੇ, ਲੱਖ ਉੱਠ ਕਰ ਹੈ ਸਲਾਮ।
ਲੱਖਾ ਉੱਪਰ ਫਰਮਾਇਸ਼ ਤੇਰੀ।
ਫੁਰ ਫੱਫਾ ਨਹੀਂ ਕਹਿਣਾ, ਫੁਰਮਾਇਸ਼, ਫੁਰਮਾਇਸ਼ ਤੇਰੀ।
ਫਰਮਾਇਸ਼। ਲੱਖ ਉਠ ਰੱਖ ਹੈ ਮਾਨ।
ਲੱਖ ਉੱਠ ਰੱਖ ਹੈ ਮਾਨ।
ਜਾਂ ਪਤ ਲੇਖੈ ਨਾ ਪਵੈ, ਤਾਂ ਸਭ ਨਿਰਾਫਲ ਕਾਮ। ਹਰ ਕੇ ਨਾਮ ਬਿਨਾ ਜਗ ਧੰਦਾ।
ਹਰ ਕੇ ਨਾਮ ਬਿਨਾ ਜਗ ਧੰਦਾ।
ਜੇ ਬਹੁਤਾ ਸਮਝਾਈਐ ਭੋਲਾ, ਭੀ ਸੋ ਅੰਧੋ ਅੰਧਾ।
ਭੋਲਾ ਭੋਲਾ ਹੀ ਬੋਲਣਾ, ਇੱਥੇ ਵਿਸਰਾਮ ਹੈ। ਭੀ ਸੋ ਅੰਧੋ ਅੰਧਾ।
ਰਹਾਉ। ਲੱਖ ਖੱਟੀਐ ਲੱਖ ਸੰਜੀਐ ਖਾਜੈ, ਲੱਖ ਆਵਹਿ ਲੱਖ ਜਾਹੇ। ਜਾਂ ਪਤ ਲੇਖੈ ਨਾ ਪਵੈ, ਤਾਂ ਜੀ ਕਿਥੈ ਫਿਰ ਪਾਹੇ। ਲੱਖ ਸਾਸਤ ਸਮਝਾਵਣੀ, ਲੱਖ ਪੰਡਿਤ ਪੜ੍ਹੈ ਪੁਰਾਣ। ਜਾਂ ਪਤ ਲੇਖੈ ਨਾ ਪਵੈ, ਤਾਂ ਸਭੇ ਕੋ ਪਰਵਾਣ।
ਤਾਂ ਸਭੇ ਕੁ ਪਰਵਾਨ, ਇਹ ਪਾਠ ਇਕੱਠਾ ਹੀ ਹੈ, ਕੁ ਤੋਂ ਚੱਕ ਕੇ ਯਾਨੀ ਉਚਾਰਨ ਕਰਨਾ ਹੈ, ਕੁ ਪਰਵਾਨ।
ਸਚ ਨਾਮ ਪਤ ਊਪਜੈ, ਕਰਮ ਨਾਮ ਕਰਤਾਰ। ਅਹਨਿਸ ਹਿਰਦੈ ਜੇ ਵਸੈ, ਨਾਨਕ ਨਦਰੀ ਪਾਰ।
ਆਸਾ ਮਹੱਲਾ ਪਹਿਲਾ। ਦੀਵਾ ਮੇਰਾ ਏਕ ਨਾਮ, ਦੁਖ ਵਿੱਚ ਪਾਇਆ ਤੇਲ। ਓਨ ਚਾਨਣ ਓਹ ਸੋਖਿਆ।
ਓਨ ਚਾਨਣ ਉਹ ਸੁਖਿਆ।
ਚੂਕਾ ਜਮ ਸਿਉ ਮੇਲ। ਲੋਕਾ ਮਤ ਕੋ ਫੱਕੜ ਪਾਏ।
ਲੋਕਾ ਮਤ ਕੋ ਫੱਕੜ ਪਾਏ।
ਲੱਖ ਮੜਿਆ ਕਰ ਏਕਠੇ ਏਕਠੇ।
ਹਾਂ, ਏਕ ਠੇ ਪਾਠ ਜਿਹੜਾ ਨਾ ਡੈਸ਼ ਨਾਲ ਉਚਾਰਨ ਕਰਨਾ, ਇਕੱਠੇ ਨਹੀਂ ਕਹਿਣਾ। ਕੱਕੇ ਔਰ ਠੱਠੇ ਦੇ ਵਿੱਚ ਡੈਸ਼ ਦੇ ਕੇ ਏਕ ਠੇ।
ਲੱਖ ਮੜਿਆ ਕਰ ਏਕਠੇ, ਏਕ ਰੱਤੀ ਲੇ ਭਾਹਿ।
ਏਕ ਰੱਤੀ ਲੇ ਭਾਹਿ।
ਰਹਾਉ। ਪਿੰਡ ਪੱਤਲ ਮੇਰੀ ਕੇ ਸੌ ਕਿਰਿਆ, ਸਚ ਨਾਮ ਕਰਤਾਰ। ਐਥੈ ਉਥੈ ਆਗੈ ਪਾਛੈ, ਇਹੋ ਮੇਰਾ ਆਧਾਰ। ਗੰਗ ਬਨਾਰਸ ਸਿਫਤ ਤੁਮਾਰੀ, ਨਾਵੈ ਆਤਮ ਰਾ ਨਾਵੈ
ਨਹੀਂ, ਨਾਵੈ ਭਾਰਾ ਬੋਲਣਾ।
ਨਾਵੈ ਆਤਮ ਰਾਉ।
ਨਾਵੈ ਭਾਰਾ ਉਚਾਰਨ ਕਰਨਾ। ਆਤਮ ਰਾਵ ਜਿਹੜਾ ਪਾਠ ਹੈ ਇਕੱਠਾ ਹੀ ਹੈ।
ਸੱਚਾ ਨਾਵਣ ਤਾਂ ਥੀਐ, ਜਾਂ ਅਹਨਿਸ ਲਾਗੈ ਭਾਉ। ਇਕ ਲੋਕੀ ਹੋਰ ਛਮਛਰੀ।
ਹਾਂ, ਛਮਛਰੀ ਹੀ ਪਾਠ ਉਚਾਰਨ ਕਰਨਾ, ਪੋਲਾ ਛਮਿਛਰੀ ਨਹੀਂ ਕਹਿਣਾ। ਇੱਕ ਲੋਕੀ ਹੋਰ ਛਮਛਰੀ।
ਬ੍ਰਾਹਮਣ ਵਟ ਪਿੰਡ ਖਾਏ।
ਬ੍ਰਾਹਮਣ ਵਟ ਪਿੰਡ ਖਾਏ।
ਇਕ ਲੋਕੀ ਹੋਰ ਛਮਛਰੀ, ਬ੍ਰਾਹਮਣ ਵਟ ਪਿੰਡ ਖਾਏ। ਨਾਨਕ ਪਿੰਡ ਬਖਸ਼ੀਸ ਕਾ, ਕਬਹੂ ਨਖੂਟਸ ਨਾਹਿ।
ਹਾਂ, ਨਿਖੂਟਸ ਇਹ ਥੋੜਾ ਜਿਹਾ ਕਸ ਕੇ ਉਚਾਰਨ ਕਰ। ਆਸਾ ਮਹੱਲਾ ਚੌਥਾ। ਆਸਾ ਘਰ ਚੌਥਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਵਤਿਆ ਦਰਸ਼ਨ ਕੈ ਤਾਈ, ਦੂਖ ਭੂਖ ਤੀਰਥ ਕੀਏ। ਜੋਗੀ ਜਤੀ ਜੁਗਤ ਮਹਿ ਰਹਤੇ, ਕਰ ਕਰ ਭਗਵੇ ਭੇਖ ਭਏ। ਤਉ ਕਾਰਨ ਸਾਹਿਬਾ ਰੰਗ ਰਤੇ, ਤੇਰੇ ਨਾਮ ਅਨੇਕਾ ਰੂਪ ਅਨੰਤਾ। ਕਹਿਣ ਨਾ ਜਾਹੀ ਤੇਰੇ ਗੁਣ ਕੀਤੇ। ਰਹਾਉ। ਦਾਰ ਘਰ ਮਹਿਲਾ ਹਸਤੀ ਘੋੜੇ, ਛੋੜ ਵਿਲਾਇਤ ਦੇਸ ਗਏ। ਪੀਰ ਪੈਕੰਬਰ ਸਾਲਿਕ ਸਾਦਿਕ।
ਪੇਗੰਬਰ।
ਪੀਰ ਪੀਕੰਬਰ, ਹਾਂਜੀ ਲਾਉਣ ਵਾਲੀ। ਪੀਰ ਪੇਕੰਬਰ ਸਾਲਿਕ ਸਾਦਿਕ, ਛੋਡੀ ਦੁਨੀਆ ਥਾਇ ਪਏ। ਸਾਧ ਸਹਿਜ ਸੁਖ ਰਾਸ ਕਸ ਤਜੀਅਲੇ, ਕਾਪੜ ਛੋਡੇ ਚਮੜ ਲੀਏ। ਦੁਖੀਏ ਦਰਦਵੰਦ ਦਰ ਤੇਰਾ, ਨਾਮ ਰਤੇ ਦਰਵੇਸ ਭਏ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਦੁਖੀਏ, ਇੱਥੇ ਯਮਕ ਲਾ ਦੇਣੀ ਹੈ। ਦਰਦਵੰਦ ਦਰ ਤੇਰਾ, ਦਰਦ ਤੇ ਵੰਦ ਦੇ ਵਿੱਚ ਡੈਸ਼ ਦੇ ਕੇ ਬੋਲਣਾ। ਦਰਦਵੰਦ ਦਰ ਤੇਰਾ, ਇੱਥੇ ਵਿਸਰਾਮ ਹੈ। ਨਾਮ ਰਤੇ ਦਰਵੇਸ਼ ਭਏ। ਖੱਲੜੀ ਖੱਪਰੀ ਲੱਕੜੀ ਚਮੜੀ, ਸਿਖਾ ਸੂਤ ਧੋਤੀ ਕੀਨੀ। ਇਹ ਵੀ ਵਿਸਰਾਮ ਧਿਆਨ ਨਾਲ। ਖੱਲੜੀ ਖੱਪਰੀ ਲੱਕੜੀ ਚਮੜੀ, ਇੱਥੇ ਵਿਸਰਾਮ ਹੈ। ਸਿਖਾ ਪੋਲਾ ਬੋਲਣਾ ਹੈ। ਸਿਖਾ ਦਾ ਅਰਥ ਹੈ ਬੁੱਧੀ। ਸਿਖਾ ਸੂਤ ਧੋਤੀ ਕੀਨੀ। ਤੂੰ ਸਾਹਿਬ ਹਉ ਸੰਗੀ ਤੇਰਾ, ਪ੍ਰਣਵੈ ਨਾਨਕ ਜਾਤ ਕੈਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।